ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ranjodh singh Ramgarhia। ਭਰਾਵੋ, ਅੱਜ ਅਸੀਂ ਉਸ ਪਿੰਡ ਦੇ ਵਿੱਚ ਆਏਗੇ। ਸੰਗਰੂਰ ਜ਼ਿਲ੍ਹੇ ਦਾ ਸਭ ਤੋਂ ਵੱਡਾ ਪਿੰਡ ਹੈ, ਪੰਜਾਬ ਦੇ ਸਭ ਤੋਂ ਵੱਡਾ ਪਿੰਡ ਆ ਭਰਾਵੋ, ਜਿੱਥੇ ਕਿ ਜੱਟ ਜਿਉਣੇ ਮੋੜ ਨੇ ਤੀਆਂ ਲੁੱਟੀਆਂ ਸੀਗੀਆਂ। ਪੁਰਾਣੀ ਕਹਾਵਤ ਆ, ਦੇਖੀ ਤਾਂ ਆਪਾਂ ਹੈ ਨਹੀਂ, ਸੁਣਦੇ ਆਂਗੇ। ਤੇ ਫਿਰ ਉੱਥੇ ਮਤਲਬ ਸਾਰਾ ਕੁਝ ਵਾਪਸ ਵੀ ਕਰ ਗਿਆ ਸੀਗਾ। ਤੇ ਇਹ ਵੀਡੀਓ ਭਰਾਵੋ ਉਹਨਾਂ ਵੀਰਾਂ ਵਾਸਤੇ ਖਾਸ ਹੈ ਜਿਨ੍ਹਾਂ ਦੀ ਮੱਕੀ ਬੀਜੀ ਵੀ ਆ, ਜਿਨ੍ਹਾਂ ਨੂੰ ਮਤਲਬ ਦਿੱਕਤ ਆ ਰਹੀ ਆ, ਲੇਬਰ ਨਹੀਂ ਮਿਲ ਰਹੀ, ਮਸ਼ੀਨਾਂ ਨਹੀਂ ਮਿਲ ਰਹੀਆਂ, ਤੇ ਜਾਂ ਅਣਜਾਣ ਲੇਬਰ ਮਿਲ ਜਾਂਦੀ ਆ, ਉਹ ਯਾਨੀ ਕਿ ਮੁੜ ਕੇ ਬੰਦਾ ਕਹਿੰਦਾ ਵੀ ਯਾਰ ਹੋਰ ਕੁਛ ਨਾ ਕਰਿਓ, ਪਰ ਮੱਕੀ ਦਾ ਅਚਾਰ ਨਾ ਪਾਇਓ, ਹੋਰ ਕਿਹੜਾ ਮਰਜ਼ੀ ਕੰਮ ਕਰ ਲਿਓ। ਭਰਾਵੋ, ਅੱਜ ਤੁਹਾਡੀ ਇਹ ਸਮੱਸਿਆ ਵੀ ਆਪਾਂ ਹੱਲ ਕਰ ਰਹੇ ਹਾਂਗੇ ਆਪਾਂ ਅੱਜ। ਤੇ ਤੁਹਾਨੂੰ ਮਤਲਬ ਉਹਨਾਂ ਵੀਰਾਂ ਨਾਲ ਮਿਲਾਉਂਗਾ ਜਿਨ੍ਹਾਂ ਦਾ ਕਰੀਬ 5 ਤੋਂ 7 ਸਾਲ ਦਾ ਤਜਰਬਾ, ਲੇਬਰ ਲੂਬਰ ਦਾ ਸਾਰਾ ਪ੍ਰਬੰਧ ਹੁੰਦਾ। ਆਜੋ, ਬਾਕੀ ਤੁਹਾਡੀ ਆਪਾਂ ਗੱਲਬਾਤ ਕਰਾਉਣੇ ਉਹਨਾਂ ਨਾਲ ਵੀ, ਬਾਈ ਉਹਨਾਂ ਨਾਲ।
ਸਤਿ ਸ਼੍ਰੀ ਅਕਾਲ ਜੀ ਬਾਈ ਜੀ।
ਇੰਦਰ ਜੀ, ਆਪਣੇ ਕੋਲੇ ਮੱਕੀ ਦੇ ਅਚਾਰ ਦੀ ਕੀ ਸਹੂਲਤ ਹੈ ਬਾਈ ਜੀ?
ਬਾਈ ਜੀ, ਆਪਣੇ ਕੋਲੇ ਸ਼ਕਤੀਮਾਨ ਕੰਪਨੀ ਦੀ ਸਿੰਗਲ ਰੋ ਵਾਲੀ ਮਸ਼ੀਨ ਹੈਗੀ ਤੇ ਨਾਲ ਹੜੰਬਾ ਵੀ ਹੈਗਾ, ਤੇ ਹੜੰਬੇ ਨਾਲ ਲੀਹੇ ਕੱਢ ਦਿਆਂਗੇ ਤੇ ਮਸ਼ੀਨ ਨਾਲ ਸਾਰੀ ਮੱਕੀ ਦੀ ਕਤਰਾਈ ਕਰ ਦਿਆਂਗੇ। ਇੱਕ ਹੋਰ ਆ ਬਾਈ ਜੀ, ਵੀ ਜੇ ਮੰਨ ਕੇ ਚਲੋ ਵੀ ਟੋਕਾ ਜਿੰਨਾ ਮੋਟਾ ਜਾਂ ਬਰੀਕ ਕਰਨਾ, ਉਹ ਵੀ ਹੋ ਜਾਂਦਾਗਾ। ਉਹ ਇਹ ਨਹੀਂ ਹੁੰਦਾ ਹਨਾ ਵੀ ਆਪਾਂ ਕਹਿ ਦਈਏ ਵੀ ਬਾਈ ਇੰਨਾ ਕੀ ਹੋਊਗਾ ਹਨਾ। ਟੋਕਾ ਜਿੰਨਾ ਬਰੀਕ 1 ਇੰਚ, 2 ਇੰਚ, ਜਿੰਨਾ ਵੀ ਅਗਲੇ ਦੀ ਇੱਛਾ ਗਈ ਉਸ ਹਿਸਾਬ ਤੇ ਹੋ ਜਾਂਦਾਗਾ, ਕੋਈ ਐਡਾ ਪਤਲਾ ਕਰਨ ਵਾਲੀ। 5-6 ਸਾਲ ਤੋਂ ਆਪਾਂ ਮਸ਼ੀਨ ਰੱਖੀ ਹੋਈ ਹੈ ਬਈ, ਤੇ 5-6 ਸਾਲ ਦਾ ਆਪਣਾ ਤਜਰਬਾ ਹੈਗਾ ਇਹ ਮਸ਼ੀਨ ਦਾ। ਆਪਣਾ ਆਪਣਾ ਵੀ ਗਾਵਾਂ ਦਾ ਫਾਰਮ ਹੈਗਾ, ਆਪਾਂ ਸਾਰੇ ਹੀ ਟੋਕਾ ਇਸੇ ਨਾਲ ਹੀ ਕਰ ਦਿਆਂਗੇ, ਇਸੇ ਮਸ਼ੀਨ ਨਾਲ ਹੀ।
ਤੇ ਲੇਬਰ ਦੀ ਆਪਣੇ ਕੋਲ ਕੀ ਸਹੂਲਤ ਹੈ ਬਾਈ ਜੀ?
ਲੇਬਰ ਬਾਈ ਜੀ, ਸਾਡੇ 8 ਤੋਂ 10 ਬੰਦੇ ਸਾਡੇ ਨਾਲ ਰੱਖੇ ਹੋਏ ਹੈਗੇ ਨੇ, ਲੇਬਰ ਵਾਲੇ ਪੱਕੇ ਨੇ ਮੁੰਡੇ, 5-6 ਸਾਲ ਤੋਂ ਉਹੀ ਮੁੰਡੇ ਨੇ।
ਠੀਕ ਹੈ।
ਸਾਰਾ ਤਜਰਬਾ ਉਹਨਾਂ ਨੂੰ ਵੀ, ਲੀਹਾ ਲੂਹਾ ਕਰਨ ਦਾ ਸਭ ਜਿੱਥੋਂ ਦੱਸ ਦਿੰਦੇ ਹੈਗੇ, ਮਿੰਟੋ ਮਿੰਟੀ ਹੋ ਜਾਂਦਾ ਕੰਮ।
ਤੇ ਉਸ ਤੋਂ ਬਾਅਦ ਜੇ ਕਿਸੇ ਨੂੰ ਮਤਲਬ ਟਰੈਕਟਰ ਟਰਾਲੀ ਕਿਰਾਏ ਵਾਸਤੇ ਕੋਈ?
ਹਾਂ, ਇਹ ਵੀ ਵੱਡੀ ਦਿੱਕਤ ਆ ਜਾਂਦੀ ਆ ਬਾਈ, ਕਿਉਂਕਿ ਸੀਜ਼ਨ ਹੁੰਦਾਗਾ ਨਾ, ਸੀਜ਼ਨ ਥੋੜਾ, ਕਿਸੇ ਨੂੰ ਟਰੈਕਟਰ ਟਰਾਲੀ ਚਾਹੀਦਾ ਹੁੰਦਾਗਾ, ਉਹ ਟਰੈਕਟਰ ਟਰਾਲੀ ਅਸੀਂ ਅਲੱਗ ਤੋਂ ਕਿਰਾਏ ਤੋਂ ਦਵਾ ਦਿੰਦੇ ਹਾਂ ਅਗਲੇ ਨੂੰ।
ਠੀਕ ਹੈ।
ਤੇ ਜੇ ਕਿਸੇ ਵੀਰ ਨੇ ਮੱਕੀ ਤੋਂ ਲੈ ਕੇ ਟੋਏ ਤੱਕ ਵੀ ਪਹੁੰਚ ਕਰਨੀ ਹੁੰਦੀ ਆ, ਅਸੀਂ ਉਹ ਵੀ ਕਰ ਲੈਂਦੇ ਆਂਗੇ।
ਉਹ ਵੀ ਸਹੂਲਤ ਤੁਸੀਂ ਦਿਓਗੇ ਯਾਨੀ ਕਿ?
ਹਾਂ, ਉਹ ਸਹੂਲਤ ਦੇਵਾਂਗੇ ਬਈ, ਕਿਸੇ ਨੇ ਟੋਏ ਤੱਕ ਹਨਾ ਨਹੀਂ ਪ੍ਰਬੰਧ ਹੁੰਦਾ, ਉਹ ਵੀ ਕਰ ਦਾਂਗੇ ਅਸੀਂ।
ਇੱਕ ਜਿਹੜੀ ਵੱਡੀ ਦਿੱਕਤ ਆ ਬਾਈ ਜੀ, ਬੁੜੀਆਂ ਨੂੰ ਮਤਲਬ ਹੁਣ ਘਰੇ ਗਰਮੀ ਕਰਕੇ ਏਸੀ ਪਈਆਂ ਨੇਗੀਆਂ, ਰੋਟੀ ਰਾਟੀ ਦਾ ਕੀ ਹਿਸਾਬ ਕਿਤਾਬ ਹੁੰਦਾ ਤੁਹਾਡਾ ਲੇਬਰ ਦਾ?
ਰੋਟੀ ਦਾ ਬਾਈ ਜੀ ਅਗਲੇ ਦੀ ਇੱਛਾ ਹੈਗੀ, ਰੋਟੀ ਦਾ ਵੈਸੇ ਸਾਡੇ ਲੇਬਰ ਵਾਲੇ ਮੁੰਡੇ ਲੈ ਕੇ ਆਉਂਦੇ ਨੇ।
ਠੀਕ ਹੈ।
ਹਾਂਜੀ ਬਾਈ ਜੀ।
ਲੇਬਰ ਦੀ ਕੋਈ ਰੋਟੀ ਨਹੀਂ ਹੈਗੀ?
ਲੇਬਰ ਦੀ ਕੋਈ ਰੋਟੀ ਨਹੀਂ।
ਇਕੱਲਾ ਤੁਹਾਡਾ ਤੁਹਾਡੇ ਇਕੱਲਾ?
ਹਾਂ ਬਾਈ ਹਾਂ, ਕਈ ਵਾਰੀ ਉਹ ਵੀ ਨਹੀਂ ਹੁੰਦਾ, ਉਹ ਵੀ ਅਸੀਂ ਆਪਣਾ ਆਪ ਕਰ ਲੈਂਦੇ ਆਂਗੇ।
ਠੀਕ ਹੈ, ਨਹੀਂ ਇੰਨਾ ਤੁਹਾਡੀ ਸੇਵਾ ਕਰਨਗੇ ਸਾਡੇ ਪਿੰਡ ਵਾਲੇ, ਪੰਜਾਬ ਵਾਲੇ, ਇਹੋ ਜਿਹੀ ਗੱਲ ਨਹੀਂ ਹੈਗੀ। ਇਹ ਸਹੂਲਤ ਕਿੰਨੇ ਕਿੰਨੇ ਜ਼ਿਲ੍ਹਿਆਂ ਦੇ ਵਿੱਚ ਆ ਬਾਈ ਜੀ ਆਪਣੀ ਇਹ?
ਇਹ ਬਾਈ ਸੰਗਰੂਰ ਆ, ਬਰਨਾਲਾ ਤੇ ਮਾਨਸਾ।
ਠੀਕ।
ਜੇ ਕਿਸੇ ਵੀਰ ਨੇ ਮੱਕੀ ਬੀਜਣ ਵਾਰੀ ਜਾਂ ਮੱਕੀ ਵੱਢਣ ਵਾਰੀ ਕੋਈ ਵੀ ਜਾਣਕਾਰੀ ਲੈਣੀ ਆ ਅਗਲਾ, ਆਪਾਂ ਤੋਂ ਉਹ ਵੀ ਜਾਣਕਾਰੀ ਜਿੰਨੇ ਜੋਗੇ ਹੈਗੇ ਆਪਾਂ ਜਾਣਕਾਰੀ ਦੇਵਾਂਗੇ। ਆਪਾਂ 8 ਤੋਂ 10 ਸਾਲ ਹੋ ਗਏ ਆਪਾਂ ਨੂੰ ਅਚਾਰ ਪਾਉਂਦੇ ਨੂੰ, ਆਪਣਾ 2013 ਤੋਂ ਸ਼ੁਰੂ ਕਰਿਆ ਸੀ ਅਚਾਰ ਦਾ ਕੰਮ ਆਪਾਂ ਨੇ ਆਪਣਾ। ਤੇ ਜਿੰਨੇ ਜੋਗੇ ਹੈਗੇ ਆਪਾਂ ਉਹ ਵੀ ਜਾਣਕਾਰੀ ਦੇਵਾਂਗੇ। ਉਹ ਮੱਕੀ ਅਗਲਾ ਆਪਾਂ ਤੋਂ ਵਢਾਵੇ ਨਾ ਵਢਾਵੇ, ਉਹ ਗੱਲ ਵੱਖਰੀ ਹੈਗੀ। ਕਿਸੇ ਨੇ ਟੋਕਾ ਕਰਦੇ ਕੋਈ ਜਾਣਕਾਰੀ ਲੈਣੀ ਆ, ਆਪਾਂ ਉਹ ਵੀ ਹਾਜ਼ਰ ਹਾਂ। ਨੰਬਰ ਸਾਡੇ ਤਿੰਨਾਂ ਭਰਾਵਾਂ ਦੇ ਸਕਰੀਨ ਉੱਪਰ ਚੱਲ ਰਹੇ ਨੇ, ਕਿਸੇ ਵੀਰ ਨੂੰ ਜਾਣਕਾਰੀ ਲੋੜ ਹੁੰਦੀ ਹੈਗਾ ਤਾਂ ਜਿਹੜੇ ਮਰਜ਼ੀ ਨੰਬਰ ਤੇ ਕੰਟੈਕਟ ਕਰ ਲਓ। ਸਤਿ ਸ਼੍ਰੀ ਅਕਾਲ ਜੀ।